Hello guys, welcome to back my YouTube channel. ਮੈਂ ਹਾਂ ਜੀ suman kalyan. I hope ਸਾਰੇ ਵਧੀਆ ਹੋਵੋਗੇ। ਪਹਿਲਾਂ ਤਾਂ ਸਾਡਾ ਮੌਸਮ ਚੈੱਕ ਕਰੋ ਤੁਸੀਂ, ਮੀਂਹ ਪਈ ਜਾ ਰਿਹਾ ਅੱਜ। ਤੇ ਅੱਜ ਹੈਗੀਆਂ ਨੇ ਸਾਡੇ ਪਿੰਡ ਤੀਆਂ ਦਾ ਜਿਹੜਾ ਤਿਉਹਾਰ ਆ ਉਹ ਹੈਗਾ, ਤੇ ਅੱਜ ਸਾਡੇ ਪਿੰਡ ਦੀਆਂ ਹੈਗੀਆਂ ਨੇ ਤੀਆਂ। ਤੁਹਾਨੂੰ ਸਾਰਿਆਂ ਨੂੰ ਅਸੀਂ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਸਵੇਰੇ ਸਵੇਰੇ ਕਾਲੋ ਗਾਇਸ, ਦੇਖੋ ਕਾਲੋ ਅੱਜ ਸਾਡੇ ਤੜਕੀ ਮਹਿੰਦੀ ਲਗਾਉਣ ਆ ਗਈ। ਕੀ ਕਰਨਾ ਈ ਆ?
ਕੁਛ ਨਹੀਂ।
ਕੁਛ ਨਹੀਂ? ਕੀ ਦੱਸ ਕੀ ਕਰਨਾ ਈ ਆ?
ਕਿਉਂ?
ਇਹ ਮਹਿੰਦੀ ਲਗਾਉਣ ਆਈ ਹੈਗੀ ਜੀ, ਇਹਨੂੰ ਜ਼ਿਆਦਾ ਚਾਅ ਚੜਿਆ ਹੋਇਆ ਤੀਆਂ ਦਾ। ਕਿ ਅੱਜ ਸਾਡੇ ਤੀਆਂ ਨੇ, ਕਹੀ ਸਾਰਿਆਂ ਨੂੰ
ਕਿਆ?
ਕਿ ਅੱਜ ਸਾਡੇ ਤੀਆਂ ਨੇ, ਸਾਰੇ ਜਣੇ ਆਇਓ। ਐਂ ਕਹਦੇ। ਮੂੰਹ ਦੇਖ ਕਿਵੇਂ ਕਰਦੀ ਆ। ਆ ਕੀ ਆ? ਦੇਖ ਮੈंने ਤਾਂ ਕਿੰਨੀ ਸੋਹਣੀ ਲਾ ਲਈ। ਹਾਏ, ਮੈਂ ਲਾ ਦੂੰਗੀ, ਰੱਖ ਦੇ ਉੱਥੇ, ਉੱਥੇ ਬਹਿ ਜਾ, ਰੋਟੀ ਖਾ ਲਈ, ਫਿਰ ਫਿਰ ਲਾਵਾਂਗੇ। ਮਿੱਤਰੋ ਕਹਿੰਦੇ ਕਾਲੋ ਦੇ ਮੈंने ਲਾ ਦਿੱਤੀ ਮਹਿੰਦੀ। ਲੈ ਕਾਲੋ ਦਿਖਾ, ਹੱਥ ਨਾ ਮੌਸਮ ਦੇਖੋ ਸੋਹਣੀ ਲੱਗ ਰਹੀ ਆ। ਇਹਦਾ ਮੈਂ ਨਾਮ ਵੀ ਲਿਖਿਆ ਮਨਰਾਜ ਕੌਰ, ਉਹ ਪੁੱਠਾ ਹੋ ਰਿਹਾ। ਹਾਂਜੀ ਗਾਇਸ, ਤਾਂ ਹੁਣ ਅਸੀਂ ਹੋਣ ਲੱਗੇ ਆ ਤਿਆਰ, ਕੱਪੜੇ ਵਗੈਰਾ ਕਰਨ ਲੱਗ ਰਹੇ ਆ ਪ੍ਰੈਸ। ਮੈਂ ਤਾਂ ਸਿਰ ਨਹਾ ਕੇ ਹੋ ਗਈਆਂ ਤਿਆਰ ਤੇ ਮੰਮਾ ਨੇ ਵੀ ਆਪਣਾ ਸਿਰ ਧੋ ਲਿੱਤਾ ਤੇ ਹੁਣ ਅਸੀਂ ਤਿਆਰ ਹੋਵਾਂਗੇ। ਇਹ ਦੇਖੋ ਮੇਰੀ ਮਹਿੰਦੀ, ਇਹ ਮਹਿੰਦੀ ਹੈ ਮੇਰੀ। ਤਾਂ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਤੀਆਂ ਦਾ ਜਿਹੜਾ ਤਿਉਹਾਰ ਹੈ ਨਹੀਂ ਆ। ਹਾਂਜੀ ਗਾਇਸ, ਦੇਖੋ ਕਾਲੋ ਦੇ ਮੈਂ ਪਹਿਲਾਂ ਲਾਤੀ ਮਹਿੰਦੀ, ਹੁਣ ਇਹ ਤਿਆਰ ਹੋਣਾ ਹੀ ਆ। ਮੈਥੋਂ ਤੇਰੇ ਪਰਾਂਦਾ ਡਿੱਗਿਆ ਸੀ। ਆ ਇਹ ਇਹਦਾ ਪਰਾਂਦਾ, ਇਹ ਪਰਾਂਦਾ ਪਾਊਗੀ ਅੱਜ ਸਾਡੀ ਕੁੜੀ। ਸੰਗ ਗਈ ਹੈਗਾ। ਅਸੀਂ ਹੁਣ ਤਿਆਰ ਹੋਣ ਲੱਗ ਰਿਹਾ ਤੇ ਹੁਣ ਅਸੀਂ ਜਾਣਾ। ਹਾਂਜੀ ਗਾਇਸ, ਤਾਂ ਫਾਈਨਲੀ ਹੁਣ ਅਸੀਂ ਹੋ ਗਏ ਰੈਡੀ ਤੇ ਮੰਮੀ ਵਾਲੇ ਹੋ ਰਹੀ ਹੈ ਤਿਆਰ। ਵੈਸੇ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਹੁਣ ਅਸੀਂ ਚੱਲਦੇ ਆ ਤੀਆਂ ਦੇ ਵਿੱਚ। ਅਸੀਂ ਤਾਂ ਹੋ ਗਏ ਰੈਡੀ ਤੇ ਚੱਲਦੇ ਆਂਗੇ, ਤੁਹਾਨੂੰ ਦਿਖਾਉਣੇ ਆਂਗੇ। ਹਾਂਜੀ ਗਾਇਸ, ਤਾਂ ਹੁਣ ਅਸੀਂ ਜਾ ਰਹੇ ਹਾਂ ਤੀਆਂ ਦੇ ਵਿੱਚ। ਦੇਖੋ ਸਾਰੇ ਜਣੇ ਜਾਣ ਲੱਗ ਰਹੇ ਨੇਗੇ ਤੇ ਇਧਰਲੀ ਸਾਈਡ ਵੀ ਕਹਿੰਦੇ ਪਹੁੰਚ ਰਹੇ ਨੇ ਸਾਰੇ ਜਣੇ। ਨੀ ਗਾਲਾਂ ਨਾ ਕੱਢ ਲਈ। ਗਾਇਸ, ਤਾਂ ਫਾਈਨਲੀ ਅਸੀਂ ਜਿਹੜਾ ਤੀਜ ਤੇ ਪਹੁੰਚ ਗਏ ਆਂਗੇ ਤੇ ਦੇਖੋ ਇੱਧਰ ਮਤਲਬ ਝੂਲੇ ਵਗੈਰਾ ਤੇ ਹਨਾ ਇੱਧਰ ਦੁਕਾਨਾਂ ਵਗੈਰਾ ਵੀ ਲੱਗੀਆਂ ਹੋਈਆਂ ਨੇ ਤੇ ਕੁੜੀਆਂ ਜਾ ਰਹੀਆਂ ਨੇ, ਅਸੀਂ ਵੀ ਜਾ ਰਹੇ ਆਂਗੇ ਜੀ। ਦੇਖੋ ਜੀ ਮੈਂ ਜਾ ਰਹੀ ਹਾਂ, ਮੇਰੀ ਮੰਮੀ ਤੇ ਉਹ ਪਿੱਛੇ ਆਂਟੀ ਹੋਰ ਆ ਰਹੇ ਨੇਗੇ। ਸੋ ਤੁਹਾਨੂੰ ਦਿਖਾਵਾਂਗੇ ਜੀ ਤੀਆਂ ਦਾ ਤਿਉਹਾਰ। ਸੋ ਬਣੇ ਰਹੋ ਵਲੌਗ ਦੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੇਖੋ ਗਾਇਸ, ਦੁਕਾਨਾਂ ਲੱਗੀਆਂ ਹੋਈਆਂ ਨੇ, ਝੂਲੇ ਵਗੈਰਾ ਲੱਗੇ ਹੋਏ ਨੇ।
ਹਾਂਜੀ ਗਾਇਸ, ਤਾਂ ਹੁਣ ਅਸੀਂ ਇੱਧਰ ਵੀਡੀਓ ਵਗੈਰਾ ਸ਼ੂਟ ਕਰਾਂਗੇ। ਦੇਖੋ ਚਰਖਾ ਵਗੈਰਾ ਜਿਹੜਾ ਪੂਰਾ ਪੰਜਾਬੀ ਕਲਚਰ ਟਾਈਪ ਲਾ ਲਓ ਤੁਸੀਂ, ਸਾਰੀ ਚੀਜ਼ ਦਿਖਾਈ ਜਾ ਰਹੀ ਆ, ਤੁਸੀਂ ਦੇਖ ਸਕਦੇ ਹੋਗੇ। ਹਾਂਜੀ ਗਾਇਸ, ਤੁਹਾਨੂੰ ਹੁਣ ਅਸੀਂ ਗਿੱਧਾ ਦਿਖਾਉਣ ਲੱਗੇ ਆਂਗੇ, ਸੋ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਗਿੱਧਾ ਦਿਖਾਵਾਂਗੇ।
ਮੇਰੀ ਨੱਚਦੀ ਦਾ ਨੀ ਮੈਂ ਗਿੱਧੇ ਵਿੱਚ ਕਰਤੀ ਕਮਾਲ ਕੁੜੀਓ, ਨੀ ਮੈਂ ਗਿੱਧੇ ਵਿੱਚ ਕਰਤੀ ਕਮਾਲ ਕੁੜੀਓ, ਨੀ ਮੈਂ ਤੀਆਂ ਵਿੱਚ ਕਰਤੀ ਕਮਾਲ ਕੁੜੀਓ। ਉਹ ਤੀਆਂ ਜੋਹਰ ਲੱਗੀਆਂ, ਜੋਰ ਜੋਹਰ ਲੱਗੀਆਂ, ਤੀਆਂ ਜੋਰ ਲੱਗੀਆਂ, ਜੋਰ ਜੋਰ ਲੱਗੀਆਂ, ਉਹ ਤੀਆਂ ਜੋਹਰ ਲੱਗੀਆਂ, ਜੋਰ ਜੋਹਰ ਲੱਗੀਆਂ, ਤੀਆਂ ਜੋਰ ਲੱਗੀਆਂ, ਜੋਰ।
ਨੱਚਦੀ ਕੋਕੀ
ਨੱਚਦੀ ਵਾਲਾ।
ਨੱਚਦੀ ਕੋਕੀ ਵਾਲਾ।
ਮਰ ਜਾਣੀ ਪਾਉਂਦੀ ਭੰਗੜਾ।
ਹਾਂਜੀ ਗਾਇਸ, ਤਾਂ ਹੁਣ ਅਸੀਂ ਤੀਆਂ ਤੋਂ ਘਰ ਜਾ ਰਹੇ ਹਾਂਗੇ। ਸੋ ਗਰਮੀ ਬਹੁਤ ਜ਼ਿਆਦਾ ਹੋ ਰਹੀ ਆ ਤੇ ਮੌਸਮ ਵੀ ਖਰਾਬ ਹੋ ਗਿਆ, ਸੋ ਮੈਂ ਤਾਂ ਪੂਰੀ ਤਰ੍ਹਾਂ ਥੱਕ ਗਈ ਆ। ਹੁਣ ਅਸੀਂ ਜਾ ਰਹੇ ਹਾਂ ਘਰ ਵੱਲ ਨੂੰ। ਮੰਮੀ ਪਿੱਛੇ ਆ ਰਹੀ ਆ, ਮੰਮੀ ਵੀ ਥੱਕ ਗਈ ਆ ਪੂਰੀ ਤਰ੍ਹਾਂ। ਸੋ ਮੈਂ ਤਾਂ ਥੱਕ ਗਈ ਅੱਜ ਨੱਚ ਨੱਚ ਕੇ। ਸੋ ਜੇਕਰ ਤੁਹਾਨੂੰ ਸਾਡਾ ਇਹ ਤੀਆਂ ਦਾ ਤਿਉਹਾਰ ਵਧੀਆ ਲੱਗਿਆ ਤੇ ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਇੱਕ ਵਾਰ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਮੈਂਟ ਕਰਨਾ ਕਰਨਾ ਨਾ ਭੁੱਲਿਓ ਜੀ। Thank you.